Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਅਸੀਂ ਕਰਾਂਗੇ ਸੁਹਾਗ ਇਕਾਂਗੀ, ਜਿਹੜਾ ਕਿ ਬਹੁਤ ਸਾਰੀਆਂ ਸਕੂਲ ਦੀਆਂ ਜਮਾਤਾਂ ਦੇ ਵਿੱਚ ਵੀ ਤੇ ਕਾਲਜ ਦੇ ਵਿੱਚ ਵੀ ਇਹ ਇਕਾਂਗੀ ਜਨਰਲ ਪੰਜਾਬੀ 'ਚ ਪੜ੍ਹਾਇਆ ਜਾ ਰਿਹਾ। ਇਸ ਇਕਾਂਗੀ ਦੇ ਲੇਖਕ ਈਸ਼ਵਰ ਚੰਦਰ ਨੰਦਾ ਹਨ। ਪੰਜਾਬੀ ਨਾਟਕ ਦੇ ਪਿਤਾਮਾ ਮੰਨਿਆ ਗਿਆ ਉਹਨਾਂ ਨੂੰ, ਭਾਵ ਉਹ ਨਾਟਕ ਦੀ ਸ਼ੁਰੂਆਤ ਕਰਨ ਵਾਲੀ ਪਹਿਲੀ ਸ਼ਖਸੀਅਤ ਸਨ, ਜਿਹੜੇ ਕਿ 30 ਸਤੰਬਰ 1892 'ਚ ਪੈਦਾ ਹੋਏ। 1892 'ਚ ਉਹਨਾਂ ਨੇ ਐਮਏ ਅੰਗਰੇਜ਼ੀ ਕੀਤੀ ਤੇ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਉਹਨਾਂ ਨੇ ਜਿਹੜੀ ਸਿੱਖਿਆ ਹੈ ਉਹ ਕੀਤੀ। ਤੇ ਉਹਨਾਂ ਦਾ ਜੀਵਨ ਜਿਹੜਾ ਹੈ 1892 ਤੋਂ ਸ਼ੁਰੂ ਹੋ ਕੇ ਜੀਵਨ ਕਾਲ ਲਗਾਤਾਰ ਉਹਨਾਂ ਦਾ ਚੱਲਦਾ ਹੈ ਔਰ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਉਚੇਰੀ ਸਿੱਖਿਆ ਹਾਸਲ ਕੀਤੀ, ਜਿਸ ਵਾਸਤੇ 1924 ਦੇ ਵਿੱਚ ਉਹ ਇੰਗਲੈਂਡ ਗਏ ਤੇ ਸਰਕਾਰੀ ਕਾਲਜ ਲਾਹੌਰ ਵਿੱਚ ਉਹਨਾਂ ਨੌਕਰੀ ਕੀਤੀ ਤੇ 1947 ਵਿੱਚ ਸਰਕਾਰੀ ਕਾਲਜ ਲਾਹੌਰ ਤੋਂ ਪ੍ਰਿੰਸੀਪਲ ਅਹੁਦੇ ਤੋਂ ਤੇ ਫਿਰ ਰੋਹਤਕ ਕਾਲਜ ਦੇ ਪ੍ਰਿੰਸੀਪਲ ਅਹੁਦੇ ਤੋਂ ਸੇਵਾ ਮੁਕਤ ਹੋਏ। ਰੰਗਮੰਚ ਦੀ ਦ੍ਰਿਸ਼ਟੀ ਤੋਂ ਆਪ ਨੇ ਨਾਟਕ ਲਿਖੇ। ਆਪ ਸੋਚਦੇ ਸਨ ਕਿ ਨਾਟਕ ਨੂੰ ਲਿਖਣਾ ਤੇ ਖੇਡਣਾ ਦੋਵੇਂ ਜ਼ਰੂਰੀ ਹਨ, ਤਾਂ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਸਮੁੱਚੇ ਤੌਰ ਤੇ ਨਾਟਕ ਕਲਾ ਨਾਲ ਜੁੜੀ ਹੈ। ਸੁਹਾਗ ਇਕਾਂਗੀ ਬਾਰੇ ਡਾਕਟਰ ਰਮਿੰਦਰ ਕੌਰ ਦਾ ਕਥਨ ਹੈ ਕਿ ਈਸ਼ਵਰ ਚੰਦਰ ਨੰਦਾ ਦੀ ਨਾਟ ਕਲਾ ਦੀ ਇੱਕ ਬਹੁਤ ਵੱਡੀ ਖੂਬੀ ਉਸ ਦੀ ਢੁਕਵੀਂ, ਰੌਚਕ, ਹਾਸਰਸੀ, ਵਿਅੰਗਮਈ ਅਤੇ ਨਾਟਕੀ ਅੰਸ਼ਾਂ ਨਾਲ ਭਰਪੂਰ ਵਾਰਤਾਲਾਪ ਹੈ। ਭਾਵ ਜਿਹੜੇ ਜਦੋਂ ਈਸ਼ਵਰ ਚੰਦਰ ਨੰਦਾ ਨੇ ਇਹ ਇਕਾਂਗੀ ਲਿਖਿਆ, ਉਹ ਦਿਆਲ ਸਿੰਘ ਕਾਲਜ ਲਾਹੌਰ 'ਚ ਪੜ੍ਹ ਰਹੇ ਸਨ ਤੇ ਉਹਨਾਂ ਦੀ ਅਧਿਆਪਕਾ ਨੋਰਾ ਰਿਚਰਡ, ਜਿਹੜੀ ਇੱਕ ਅੰਗਰੇਜ਼ ਅਫਸਰ ਦੀ ਪਤਨੀ ਸੀ, ਉਹ ਅੰਗਰੇਜ਼ੀ ਸਾਹਿਤ ਉਹਨਾਂ ਨੂੰ ਪੜ੍ਹਾਉਂਦੀ ਸੀ, ਤਾਂ ਉਹਨਾਂ ਦੇ ਪ੍ਰਭਾਵ ਨਾਲ ਈਸ਼ਵਰ ਚੰਦਰ ਨੰਦਾ ਨੇ ਪਹਿਲੀ ਵਾਰ ਇਹ ਨਾਟਕ ਇਕਾਂਗੀ ਲਿਖਿਆ। ਤੇ ਇਸ ਇਕਾਂਗੀ ਦੀ ਖੂਬੀ ਇਹ ਹੈ ਕਿ ਬਹੁਤ ਸਰਲ ਭਾਸ਼ਾ 'ਚ ਬੜੀ ਸੁਭਾਵਕ ਜਿਹੀ ਇੱਕ ਸਮੱਸਿਆ ਲੈ ਕੇ ਲਿਖਿਆ ਗਿਆ ਹੈ, ਜਿਸ ਵਿੱਚ ਪੇਂਡੂ ਜੀਵਨ ਦੀਆਂ ਝਾਕੀਆਂ ਦਿਖਾਈਆਂ ਗਈਆਂ ਨੇ ਤੇ ਪੇਂਡੂ ਜੀਵਨ ਦੇ ਕੁਝ ਜਿਹੜੇ ਵਿਸ਼ੇ ਨੇ ਉਸ ਵੇਲੇ ਦੇ, ਉਹ ਛੋਹੇ ਗਏ। ਸੁਹਾਗ ਇਕਾਂਗੀ ਦੀ ਮੁੱਖ ਜਿਹੜਾ ਵਿਸ਼ਾ ਹੈ ਉਹ ਹੈ ਅਣਜੋੜ ਵਿਆਹ ਦੀ ਸਮੱਸਿਆ ਸੰਬੰਧੀ ਚੇਤਨਾ ਪੈਦਾ ਕਰਨਾ। ਹੁਣ ਮੈਂ ਇਹ ਦੱਸਣਾ ਚਾਹਾਂਗੀ ਕਿ ਇਸ ਇਕਾਂਗੀ ਦੇ ਵਿੱਚ ਜਿਹੜਾ ਹੁਸ਼ਿਆਰ ਚੰਦ ਮੁੱਖ ਪਾਤਰ ਹੈ, ਉਸ ਦੀ ਪਤਨੀ ਕੌਰਾਂ ਜਿਹੜੀ ਹੈ ਉਹ ਦੂਸਰੀ ਮੁੱਖ ਪਾਤਰ ਹੈ ਤੇ ਉਸ ਦੀਆਂ ਦੋ ਧੀਆਂ ਨੇ, ਲਾਜੋ ਤੇ ਮੇਲੋ। ਤੇ ਲਾਜੋ ਹਲੇ 5-6 ਸਾਲ ਦੀ ਕੁੜੀ ਹੈ ਤੇ ਮੇਲੋ 18 ਸਾਲ ਦੀ ਮੁਟਿਆਰ ਦੱਸੀ ਗਈ ਹੈ, ਜਿਸ ਦਾ ਵਿਆਹ ਦੀ ਉਮਰ ਹੈ ਤੇ ਉਸ ਦੇ ਵਿਆਹ ਦੇ ਵਰ ਸੰਬੰਧੀ ਇਹ ਇਕਾਂਗੀ ਹੈ। ਉਸ ਦਾ ਪਿਤਾ ਹੁਸ਼ਿਆਰ ਚੰਦ ਬਿਨਾਂ ਮੇਲੋ ਦੀ ਸਲਾਹ ਲਏ ਉਸ ਵਾਸਤੇ ਇੱਕ ਅਧੇੜ ਉਮਰ ਦੇ ਵਿਅਕਤੀ ਦੀ ਚੋਣ ਕਰ ਲੈਂਦਾ ਹੈ ਤੇ ਉਸ ਨਾਲ ਮੇਲੋ ਦਾ ਵਿਆਹ ਕਰਨ ਦਾ ਯਤਨ ਕਰਦਾ ਹੈ, ਪਰ ਮੇਲੋ ਦੇ ਚਲੇ ਜਾਣ ਤੇ ਛੋਟੀ ਧੀ ਲਾਜੋ ਨੂੰ ਮੰਡਪ ਵਿੱਚ ਬਿਠਾ ਦਿੱਤਾ ਜਾਂਦਾ ਹੈ। ਤਾਂ ਇਹ ਸਮੱਸਿਆ ਹੈ ਕਿ ਅਣਜੋੜ ਵਿਆਹ ਦੀ ਸਮੱਸਿਆ, ਮੇਲੋ ਕਿਉਂ ਜਾਂਦੀ ਹੈ, ਉਹਦਾ ਕਾਰਨ ਮੈਂ ਦੱਸ ਰਹੀ ਹਾਂ ਕਿ ਮੇਲੋ ਨੂੰ ਜਾਣਾ ਪਿਆ ਕਿਉਂਕਿ ਉਹ ਇਸ ਵਿਆਹ ਲਈ ਰਾਜੀ ਨਹੀਂ ਸੀ। ਉਸ ਨੂੰ ਇਹ ਜਿਹੜਾ ਵਿਆਹ ਦਾ ਸੌਦਾ ਸੀ ਜਾਂ ਇਹ ਵਿਆਹ ਜਿਹੜੀ ਪੈਸੇ ਦੇ ਕੇ ਕੀਤਾ ਗਿਆ ਸਾਕ ਜਾਂ ਰਿਸ਼ਤਾ ਇੱਕ ਦੁਹਾਜੂ ਨਾਲ, ਉਸ ਨੂੰ ਪਸੰਦ ਨਹੀਂ ਸੀ ਤੇ ਉਹ ਨਵੀਂ ਪੀੜ੍ਹੀ ਦੀ ਕੁੜੀ ਸੀ, ਉਹ ਸਮਝੌਤਾਵਾਦੀ ਨਹੀਂ ਸੀ। ਇਸ ਕਰਕੇ ਉਸਨੇ ਆਪਣੇ ਸਹੇਲੀ ਨਾਲ ਸਲਾਹ ਕਰਕੇ ਆਪਣੀ ਮਾਸੀ ਕੋਲ ਜਾਣ ਦਾ ਫੈਸਲਾ ਕਰ ਲਿਆ, ਤਾਂ ਜੋ ਉਹ ਇਸ ਵਿਆਹ ਦੇ ਮੌਕੇ ਤੇ ਹਾਜ਼ਰ ਨਾ ਹੋਵੇ। ਇਸ ਤੋਂ ਬਾਅਦ ਰਮਿੰਦਰ ਕੌਰ ਇਸ ਬਾਰੇ ਲਿਖਦੇ ਆ ਕਿ ਨੋਰਾ ਰਿਚਰਡ ਦੀ ਅਗਵਾਈ ਅਧੀਨ ਈਸ਼ਵਰ ਚੰਦਰ ਨੰਦਾ ਨੇ ਸਮਾਜ ਸੁਧਾਰ ਦੇ ਟੀਚੇ ਨੂੰ ਮੁੱਖ ਰੱਖਦਿਆਂ ਸੁਹਾਗ ਇਕਾਂਗੀ ਲਿਖਿਆ, ਜਿਸ ਰਾਹੀਂ ਉਸਨੇ ਸਮਾਜ ਵਿੱਚ ਬਾਲ ਵਿਆਹ ਅਤੇ ਅਣਜੋੜ ਵਿਆਹ ਦੀ ਸਮੱਸਿਆ ਸੰਬੰਧੀ ਚੇਤਨਾ ਦਿੱਤੀ। ਹੁਣ ਇਹਦੇ ਬਾਲ ਵਿਆਹ ਦਾ ਮਸਲਾ ਕਿੱਥੇ ਉੱਠਦਾ ਹੈ? ਜਦੋਂ ਛੋਟੀ ਕੁੜੀ ਲਾਜੋ ਨੂੰ ਗੁੱਡੀਆਂ ਪਟੋਲਿਆਂ ਨਾਲ ਖੇਡਦਿਆਂ ਖੇਡਦਿਆਂ ਚੁੱਕ ਕੇ ਉਸ ਨੂੰ ਵਿਆਹ ਦੇ ਮੰਡਪ 'ਚ ਬਿਠਾ ਦਿੱਤਾ ਜਾਂਦਾ ਹੈ, ਤਾਂ ਉੱਥੇ ਉਸ ਦਾ ਜਿਹੜਾ ਦੌਰ ਹੈ ਸ਼ੁਰੂ ਹੁੰਦਾ ਹੈ ਬਾਲ ਵਿਆਹ ਦੀ ਸਮੱਸਿਆ ਦਾ। ਤੇ ਇਹਦੇ ਵਿੱਚ ਹੁਸ਼ਿਆਰ ਚੰਦ ਨਾਂ ਦਾ ਪਾਤਰ ਬਹੁਤ ਜ਼ਿਆਦਾ ਆਕੜਖੋਰ, ਆਪਣੇ ਆਪ ਨੂੰ ਬਹੁਤ ਉੱਤਮ ਸਮਝਣ ਵਾਲਾ, ਔਰਤਾਂ ਨੂੰ ਨੀਵੀਂ ਮੱਤ ਦੀਆਂ ਸਮਝਣ ਵਾਲਾ, ਧੀਆਂ ਪ੍ਰਤੀ ਬੜਾ ਹੀ ਗੈਰ ਸੰਵੇਦਨਾ ਵਾਲਾ ਵਿਅਕਤੀ, ਜਿਸ ਦੇ ਅੰਦਰ ਧੀਆਂ ਪ੍ਰਤੀ ਕੋਈ ਪ੍ਰੇਮ ਭਾਵਨਾ ਨਹੀਂ ਹੈ, ਇਸ ਤਰ੍ਹਾਂ ਦਾ ਵਿਅਕਤੀ ਦਿਖਾਇਆ ਗਿਆ ਹੈ। ਦੂਸਰਾ ਇਸ ਇਕਾਂਗੀ ਦਾ ਵਿਸ਼ਾ ਹੈ ਗਰੀਬਾਂ ਅਤੇ ਆਰਥਿਕ ਥੁੜਾਂ ਦੇ ਮਾਰੇ ਗਰੀਬ ਪਰਿਵਾਰਾਂ ਦੀ ਕਹਾਣੀ। ਇਸ ਵਿਚਲਾ ਪਰਿਵਾਰ ਗਰੀਬੀ ਨਾਲ ਵਿੰਨ੍ਹਿਆ ਪਿਆ ਹੈ। ਮੁੱਖ ਪਾਤਰ ਹੁਸ਼ਿਆਰ ਚੰਦ, ਉਸ ਦੀ ਪਤਨੀ ਕੌਰਾਂ, ਉਸ ਦੀ ਵੱਡੀ ਧੀ ਮੇਲੋ, ਛੋਟੀ ਧੀ ਲਾਜੋ, ਪਾਂਧਾ, ਗੁਆਂਢਣ ਨੈਣ, ਇਹ ਸਾਰੇ ਮੁੱਖ ਪਾਤਰ ਨੇ। ਹੁਸ਼ਿਆਰ ਚੰਦ ਗਰੀਬ ਹੈ, ਜਿਸ ਉੱਪਰ ਧੀ ਦੇ ਵਿਆਹ ਦਾ ਬੋਝ ਹੈ। ਉਹ ਅਧੇੜ ਉਮਰ ਦੇ ਅਮੀਰ ਬੰਦੇ ਕੋਲੋਂ ਪੈਸੇ ਲੈ ਕੇ ਧੀ ਦਾ ਵਿਆਹ ਕਰਕੇ ਆਰਥਿਕ ਸਮੱਸਿਆਵਾਂ ਦਾ ਹੱਲ ਲੱਭ ਲੈਂਦਾ ਹੈ। ਤਾਂ ਇਸ ਤਰ੍ਹਾਂ ਇਸ ਇਕਾਂਗੀ ਵਿੱਚ ਅਧੇੜ ਉਮਰ ਦੇ ਵਿਅਕਤੀ ਦਾ ਧੀ ਨਾਲ ਛੋਟੀ ਵਿਆਹ ਕਰਕੇ ਪੈਸਿਆਂ ਦਾ ਲੈਣ ਦੇਣ ਕਰਨਾ, ਇਹ ਇੱਕ ਸਮੱਸਿਆ ਹੈ। ਉਹ ਮੁਟਿਆਰ ਧੀ ਦਾ ਵਿਆਹ ਕਰਕੇ ਫਾਰਗ ਹੋਣਾ ਚਾਹੁੰਦਾ ਹੈ, ਪਰ ਉਸ ਦੀ ਇਹ ਯੋਜਨਾ ਕਾਮਯਾਬ ਨਹੀਂ ਹੁੰਦੀ, ਕਿਉਂਕਿ ਵੱਡੀ ਧੀ ਜਿਹੜੀ ਹੈ ਉਹ ਚਲੀ ਜਾਂਦੀ ਹੈ ਤੇ ਛੋਟੀ ਧੀ ਨੂੰ ਬਿਠਾਉਣ ਤੇ ਅੰਤ ਹੋ ਜਾਂਦਾ ਨਾਟਕ ਦਾ। ਉਹ ਇਕਾਂਗੀ ਦਾ ਪਾਤਰਾਂ ਦੀ ਕਲਪਨਾ ਹੈ ਕਿ ਉਸ ਨੂੰ ਕਿਸ ਤਰ੍ਹਾਂ ਲੈਣ। ਤੀਸਰਾ ਵਿਸ਼ਾ ਹੈ ਨਵੀਂ ਪੀੜ੍ਹੀ ਦੇ ਮਨ ਦੀ ਚੇਤਨਾ। ਮੇਲੋ ਨਵੀਂ ਪੀੜ੍ਹੀ ਦੀ ਪਾਤਰ ਹੈ, ਜੋ ਆਪਣੇ ਪਿਤਾ ਵੱਲੋਂ ਅਧੇੜ ਉਮਰ ਦੇ ਵਿਅਕਤੀ ਨਾਲ ਵਿਆਹ ਕਰਾਉਣ ਦੇ ਫੈਸਲੇ ਨੂੰ ਨਕਾਰ ਕੇ ਘਰ ਛੱਡ ਕੇ ਚਲੀ ਜਾਂਦੀ। ਤੇ ਇਸ ਇਕਾਂਗੀ ਦੀ ਅਗਲਾ ਵਿਸ਼ਾ ਹੈ ਔਰਤ ਦੀ ਸਥਿਤੀ ਦਾ, ਸਮਾਜਿਕ ਸਥਿਤੀ ਦਾ ਪ੍ਰਗਟਾਵਾ। ਇਕਾਂਗੀਕਾਰ ਨੇ ਸਾਡੇ ਸਮਾਜ ਵਿੱਚ ਨਾਰੀ ਦੀ ਤਰਸਯੋਗ ਸਥਿਤੀ ਦਾ ਪ੍ਰਗਟਾਵਾ ਕੀਤਾ ਹੈ। ਨਾਟਕਕਾਰ, ਇਕਾਂਗੀਕਾਰ ਦੱਸਣਾ ਚਾਹੁੰਦਾ ਹੈ ਕਿ ਇਸ ਇਕਾਂਗੀ ਵਿੱਚ ਔਰਤ ਪਾਤਰ ਕਿਹੜੀਆਂ-ਕਿਹੜੀਆਂ ਨੇ। ਇੱਕ ਤਾਂ ਕੌਰਾਂ, ਇੱਕ ਮੇਲੋ, ਇੱਕ ਲਾਜੋ। ਤੇ ਇਹਨਾਂ ਸਾਰੀਆਂ ਪਾਤਰਾਂ ਦੀ ਸਥਿਤੀ ਜਿਹੜੀ ਆ ਬਹੁਤ ਮਜ਼ਬੂਤ ਨਹੀਂ ਹੈ। ਜਿਹੜੀ ਕੌਰਾਂ ਹੈ ਉਹ ਆਪਣੀ ਧੀ ਨਾਲ ਲਗਾਓ ਰੱਖਦੀ ਹੈ ਤੇ ਉਹ ਨਹੀਂ ਚਾਹੁੰਦੀ ਕਿ ਉਸ ਧੀ ਵਾਸਤੇ ਕੋਈ ਦੁਹਾਜੂ ਕਿਸਮ ਦਾ ਵਰ ਟੋਲੇ, ਪਰ ਉਹ ਆਪਣੇ ਪਤੀ ਦੇ ਅੱਗੇ ਮਜਬੂਰ ਹੋ ਜਾਂਦੀ ਹੈ। ਪਹਿਲਾਂ ਤਾਂ ਆਪਣੀ ਧੀ ਮੇਲੋ ਵਾਸਤੇ ਬੜਾ ਪਿਆਰ ਜਤਾਉਂਦੀ ਹੈ, ਪਰ ਪਤੀ ਦੁਆਰਾ ਰੋਅਬ ਪਾਉਣ ਤੇ ਹੁਕਮ ਚਲਾਉਣ ਤੋਂ ਡਰ ਕੇ ਉਸ ਦਾ ਫੈਸਲਾ ਮੰਨ ਲੈਂਦੀ ਹੈ। ਪਹਿਲਾਂ ਉਹ ਕਹਿੰਦੀ ਹੈ, ਸੂਰਜ ਇੱਧਰ ਦਾ ਉੱਧਰ ਹੋ ਜਾਏ ਪਰ ਮੈਂ ਆਪਣੀ ਮੋਰਨੀ ਵਰਗੀ ਧੀ ਦਾ ਗਲ ਨਹੀਂ ਵੱਢਣ ਦੇਣਾ। ਪਰ ਬਾਅਦ ਵਿੱਚ ਉਸ ਨੂੰ ਇਹ ਫੈਸਲਾ ਮੰਨਣਾ ਪੈਂਦਾ ਹੈ।
ਇਸ ਤੋਂ ਬਾਅਦ ਅਗਲਾ ਵਿਸ਼ਾ ਲਿਆ ਗਿਆ ਅਮੀਰ ਵਿਅਕਤੀ ਦਾ ਸਮਾਜਿਕ ਰੁਤਬਾ। ਨਾਟਕਕਾਰ ਨੇ ਜਿੱਥੇ ਗਰੀਬ ਵਰਗ ਦੀਆਂ ਆਰਥਿਕ ਤੰਗੀਆਂ ਦਾ ਜ਼ਿਕਰ ਕੀਤਾ ਹੈ, ਉੱਥੇ ਅਮੀਰ ਵਰਗ ਦੁਆਰਾ ਆਪਣੀਆਂ ਮਨਮਰਜ਼ੀਆਂ ਕਰਨ, ਪੈਸੇ ਦੀ ਹੈਂਕੜ ਵਿਖਾ ਕੇ ਰਿਸ਼ਤੇ ਖਰੀਦਣ ਅਤੇ ਹੋਰ ਸਮਾਜਿਕ ਖੁੱਲ੍ਹਾਂ ਲੈਣ ਦਾ ਜ਼ਿਕਰ ਵੀ ਕੀਤਾ ਹੈ। ਮੇਲੋ ਦਾ ਜਿਸ ਨਾਲ ਵਿਆਹ ਹੋਣਾ ਹੈ, ਉਹ ਦੁਹਾਜੂ ਹੈ, ਧੀਆਂ ਪੁੱਤਰਾਂ ਵਾਲਾ ਹੈ, ਪਰ ਪੈਸੇ ਦੇ ਬਲ ਤੇ ਦੂਜਾ ਵਿਆਹ ਕਰਵਾ ਰਿਹਾ ਹੈ। ਜਿਸ ਤਰ੍ਹਾਂ ਪੁਰਾਣੀ ਪੁਰਾਣੀ ਰਜਵਾੜਾ ਸ਼ਾਹੀ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਰਾਜੇ ਇੱਕ ਤੋਂ ਵੱਧ, ਦੋ ਤੋਂ ਵੱਧ ਵਿਆਹ ਕਰਾਉਂਦੇ ਸਨ, ਜਿੰਨੋਂ ਵੀ ਉਹਨਾਂ ਦਾ ਮਨ ਕਰਦਾ ਸੀ ਕਰਵਾ ਲੈਂਦੇ ਸਨ, ਕਿਉਂਕਿ ਉਹਨਾਂ ਕੋਲ ਪੈਸੇ ਦੀ ਤਾਕਤ ਸੀ। ਇਹ ਵੀ ਇੱਕ ਜਗੀਰਦਾਰ ਵਿਅਕਤੀ ਹੈ ਜਿਸ ਦੇ ਨਾਲ ਮੇਲੋ ਦਾ ਵਿਆਹ ਹੋਣਾ ਹੈ ਤੇ ਉਹ ਪੈਸੇ ਦੇ ਬਲ ਤੇ ਆਪਣੇ ਤੋਂ ਅੱਧੀ ਉਮਰ ਦੀ ਤੋਂ ਵੀ ਘੱਟ ਕੁੜੀ ਦੀ ਉਮਰ ਦੇ ਨਾਲ ਵਿਆਹ ਕਰਾ ਕੇ ਆਪਣੀ ਜਿਹੜੀ ਸਮਾਜਿਕ ਰੁਤਬਾ ਹੈ ਉਸ ਦਾ ਲਾਭ ਲੈਣਾ ਚਾਹੁੰਦਾ ਹੈ। ਪੈਸੇ ਦੇ ਕੇ ਬਲ ਤੇ ਅਨਿਆਂ ਕਰਦਾ ਹੈ, ਬਹੁਤ ਪੈਸੇ ਦੇ ਬਲ ਤੇ ਅਨਿਆਂ ਕਰਦਾ ਹੈ, ਜੋ ਪਾਠਕਾਂ ਨੂੰ ਸੋਚਣ ਲਈ ਮਜਬੂਰ ਕਰਦਾ ਹੈ। ਇਸ ਇਕਾਂਗੀ ਦਾ ਅੰਤ ਬੜਾ ਅਸੁਭਾਵਿਕ ਜਾਪਦਾ ਹੈ। ਪਹਿਲੀ ਨਜ਼ਰੇ ਲੱਗਦਾ ਕਿ ਇੱਕ ਛੋਟੀ ਕੁੜੀ ਨੂੰ ਮੰਡਪ 'ਚ ਬਿਠਾਤਾ ਵੱਡੀ ਨੂੰ ਛੱਡ ਕੇ। ਜਦ ਮੇਲੋ ਦੁਆਰਾ ਘਰ ਛੱਡ ਜਾਣ ਕਾਰਨ ਮਾਪੇ ਲਾਚਾਰ ਹੋ ਕੇ ਗੁੱਡੀਆਂ ਪਟੋਲੇ ਖੇਡਦੀ 6-7 ਸਾਲ ਦੀ ਛੋਟੀ ਕੁੜੀ ਲਾਜੋ ਨੂੰ ਬੁੱਢੇ ਦੇ ਲੜ ਲਾ ਦਿੰਦੇ ਹਨ। ਇਸ ਤਰ੍ਹਾਂ ਪਾਤਰਾਂ ਦੇ ਕਿਰਦਾਰ ਵਿੱਚ ਮਾਂ ਦੀ ਮਮਤਾ, ਪੈਸੇ ਦਾ ਲਾਲਚ ਅਤੇ ਸਮਾਜਿਕ ਅਨਿਆਂ ਆਦਿ ਪੱਖ ਉਜਾਗਰ ਹੁੰਦੇ ਹਨ। ਇਸ ਦੇ ਹੋਰ ਵੀ ਸਹਿ ਵਿਸ਼ੇ ਹਨ: ਮਰਦ ਪ੍ਰਧਾਨ ਸਮਾਜ ਦੀ ਤਸਵੀਰ, ਵਹਿਮਾਂ ਭਰਮਾਂ ਦਾ ਬੋਲਬਾਲਾ, ਜਿਵੇਂ ਕਹਿੰਦੇ ਨਾ ਕਿ ਕਹਿੰਦੀ ਹੁਣੇ ਹੁਣੇ ਰਿਸ਼ਤਾ ਕਰ ਲਈਏ, ਬਾਅਦ ਵਿੱਚ ਤਾਂ ਪੈਂਚਕਾਂ ਪੈ ਜਾਣੀਆਂ ਨੇ, ਜਾਂ ਉਹ ਅਨਪੜ੍ਹਤਾ ਦੀ ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਅਨਪੜ੍ਹ ਜਿਹੜੀਆਂ ਔਰਤਾਂ ਨੇ ਉਹਨਾਂ ਦੀ ਗੱਲਬਾਤ ਦਾ ਵਿਸ਼ਾ ਹੀ ਹੈ ਕਿ ਛੋਟੀ ਉਮਰ 'ਚ ਧੀਆਂ ਵਿਆਹ ਦੇਣੀਆਂ ਚਾਹੀਦੀਆਂ, ਨਹੀਂ ਤਾਂ ਇਹ ਬਦਨਾਮੀ ਕਰਾਉਂਦੀਆਂ ਨੇ, ਜਾਂ ਆਰਥਿਕ ਮੰਦਹਾਲੀ ਕਿ ਛੋਟੇ ਪਰਿਵਾਰ ਜਿਨ੍ਹਾਂ ਦੇ ਵਿੱਚ ਛੋਟੀ ਆਰਥਿਕ ਸਥਿਤੀ ਹੈ ਉਹ ਕਿਸ ਤਰ੍ਹਾਂ ਦੂਜੇ ਸੌਦੇਬਾਜ਼ੀ ਤੇ ਉਤਰ ਆਉਂਦੇ ਆ। ਸਾਡੀ ਰੂੜੀਵਾਦੀ ਸੋਚ ਕਿ ਹੁਸ਼ਿਆਰ ਚੰਦ ਵਰਗੇ ਲੋਕ ਧੀਆਂ ਨੂੰ ਬੋਝ ਸਮਝਦੇ ਹਨ ਤੇ ਔਰਤ ਪ੍ਰਤੀ ਨਕਾਰਾਤਮਕ ਸੋਚ ਵੀ ਇਸ ਨਾਟਕ ਇਕਾਂਗੀ ਦਾ ਵਿਸ਼ਾ ਹੈ। ਤੇ ਮਨੁੱਖ ਦੀ ਲਾਲਚੀ ਪ੍ਰਵਿਰਤੀ ਸ਼ੁਰੂ ਤੋਂ ਹੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਹੁਸ਼ਿਆਰ ਚੰਦ ਲਾਲਚ ਰੱਖਦਾ ਹੈ ਤੇ ਉਧਰੋਂ ਜਿਹੜਾ ਜਗੀਰਦਾਰ ਪੈਸੇ ਦੇ ਕੇ ਆਪਣਾ ਵਿਆਹ ਕਰਵਾ ਰਿਹਾ ਉਹ ਵੀ ਲਾਲਚੀ ਹੈ। ਧੀਆਂ ਦੇ ਰਿਸ਼ਤੇ ਦੀ ਬੇਕਦਰੀ ਤੇ ਵਪਾਰੀਕਰਨ ਇਸ ਇਕਾਂਗੀ ਦਾ ਵਿਸ਼ਾ ਹੈ। ਬਿਨਾਂ ਪੁੱਛੇ ਧੀ ਦਾ ਰਿਸ਼ਤਾ ਤੈਅ ਕਰਨਾ ਮਰਦ ਪ੍ਰਧਾਨ ਸਮਾਜ ਦੀ ਆਕੜ ਭਰਪੂਰ ਸੋਚ ਹੈ। ਇਸ ਪ੍ਰਕਾਰ ਇਹ ਸਮੁੱਚਾ ਇਕਾਂਗੀ ਈਸ਼ਵਰ ਚੰਦਰ ਨੰਦਾ ਦੀ ਅਗਾਂਹਵਧੂ ਸੋਚ ਦਾ ਨਾਲ ਜੁੜਿਆ ਹੈ, ਜਿਹੜੇ ਕਿ ਸਮਾਜ ਸੁਧਾਰਕ ਨਾਟਕਕਾਰ ਹੋਣ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਉਠਾਉਂਦੇ ਹਨ, ਪਰ ਅੰਤ ਵਿੱਚ ਇਸ ਸਮੱਸਿਆ ਦਾ ਕੋਈ ਸਾਨੂੰ ਸਕਾਰਾਤਮਕ ਹੱਲ ਨਹੀਂ ਦੱਸਿਆ ਇਸ ਇਕਾਂਗੀ ਵਿੱਚ। ਕੇਵਲ ਇੰਨਾ ਹੀ ਕਹਿ ਕੇ ਪਰਦਾ ਡਿੱਗਦਾ ਹੈ, ਲਿਖਿਆ ਹੈ ਕਿ ਜਿਹੜੀ ਛੋਟੀ ਲੜਕੀ ਲਾਜੋ ਹੈ ਉਸ ਨੂੰ ਵਿਆਹ ਦੇ ਮੰਡਪ ਲਈ ਲਿਜਾਇਆ ਜਾ ਰਿਹਾ ਹੈ ਤੇ ਬਸ ਉੱਥੇ ਹੀ ਇਕਾਂਗੀ ਖਤਮ ਹੋ ਗਿਆ। ਤਾਂ ਇਸ ਤਰ੍ਹਾਂ ਇਕਾਂਗੀਕਾਰ ਨੇ ਕੁਝ ਮੁੱਦਿਆਂ ਵੱਲ ਧਿਆਨ ਤਾਂ ਦਿਵਾਇਆ ਹੈ, ਪਰ ਉਸ ਦਾ ਕੋਈ ਠੋਸ ਜਾਂ ਸਾਰਥਕ ਹੱਲ ਜਿਹੜਾ ਹੈ ਨਹੀਂ ਕੀਤਾ। ਪਰ ਅਸੀਂ ਕਵਾਂਗੇ ਕਿਉਂਕਿ ਪਹਿਲਾ ਇਕਾਂਗੀਕਾਰ ਸੀ, ਇਸ ਦੇ ਸਾਹਮਣੇ ਕੋਈ ਮਾਡਲ ਨਹੀਂ ਸੀ ਜਿਸ ਨੂੰ ਵੇਖ ਕੇ ਇਕਾਂਗੀ ਲਿਖਿਆ ਜਾਣਾ। ਇਸ ਕਰਕੇ ਅਸੀਂ ਇਸ ਇਕਾਂਗੀ ਨੂੰ ਪੰਜਾਬੀ ਦਾ ਪਹਿਲਾ ਤੇ ਜਿਹੜਾ ਇੱਕ ਨਵੀਂ ਕਿਸਮ ਦੀ ਸੋਚ ਪੈਦਾ ਕਰਨ ਵਾਲਾ ਇਕਾਂਗੀ ਕਹਿ ਸਕਦੇ ਹਾਂ।
ਹਰਫ਼ ਪੰਜਾਬੀ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਕਰਦੀ ਹਾਂ।